ਬਾਈ, ਜਿਹੜੇ ਵੀਰਾਂ ਨੇ ਇਸ ਵਾਰ ਪਹਿਲੀ ਵਾਰ ਗੋਭੀ ਲਾਈ ਆ, ਇੱਕ ਕਨਾਲ, ਦੋ ਕਨਾਲਾਂ ਜਾਂ ਆਪਣੇ ਕੱਖਾਂ ਵਾਲੀ ਜਗ੍ਹਾ ਦੇ ਵਿੱਚ ਤਜਰਬੇ ਦੇ ਤੌਰ 'ਤੇ, ਸਭ ਤੋਂ ਪਹਿਲਾ ਕੰਮ ਵੀਰੇ ਤੁਸੀਂ ਕਰਨਾ ਵੀ ਘਬਰਾਉਣਾ ਨਹੀਂ ਹੈਗਾ। ਜਿਹੜੇ ਵੀਰ ਲਾ ਕੇ ਇਹ ਪੁੱਛਦੇ ਨੇ ਵੀ ਹਾਂ ਇਹ ਮਰ ਨਾ ਜਾਵੇ, ਇਹ ਨਾ ਹੋ ਜਾਵੇ, ਬਾਈ ਕੁਛ ਨਹੀਂ ਹੁੰਦਾ, ਹਿੰਮਤ ਰੱਖਿਆ ਕਰੋ। ਸਭ ਜਿਹੜੀ ਚੀਜ਼ ਕੰਮ ਕਰਨ ਲੱਗੇ ਹਾਂ ਆਪਾਂ, ਉਹ ਹੋਵੇ ਨਾ, ਇਹ ਹੋ ਨਹੀਂ ਸਕਦਾ। ਦੂਜੀ ਵਾਰ ਲਾ ਰਹੇ ਹਾਂ ਅਸੀਂ ਵੀ, ਅਤੇ ਪਿਛਲੀ ਵਾਰ ਸਾਡਾ ਵਧੀਆ ਰਿਹਾ। ਅਤੇ ਇਹ ਜਿਹੜੀ ਇਹ ਦਿਨਾਂ ਦੇ ਵਿੱਚ ਗੋਭੀ ਲੱਗਦੀ ਆ, ਉਹ ਵੱਟ ਦੇ ਸਾਈਡ 'ਤੇ ਲੱਗਦੀ ਆ ਹਮੇਸ਼ਾ। ਜਿੱਧਰੋਂ ਤੁਹਾਡਾ ਸੂਰਜ ਚੜ੍ਹਦਾ ਏ, ਉਹਦੇ ਦੂਜੇ ਪਾਸੇ ਵੀ ਧੁੱਪ ਘੱਟ ਲੱਗੇ ਉਹਨੂੰ, ਜਿਹੜਾ ਆਪਾਂ ਗੋਭੀ ਲਾਉਂਦੇ ਹਾਂ, ਨਹੀਂ ਤਾਂ ਇਹਦੇ ਮੱਚਣ ਦੇ ਨਾ ਚਾਂਸ ਰਹਿੰਦੇ ਨੇ ਜ਼ਿਆਦਾ। ਵੀ ਤੁਸੀਂ ਇਹ ਇੱਧਰਲੇ ਪਾਸੇ ਲਾਓ ਤਾਂ ਜੋ ਜਿਹੜਾ ਧੁੱਪ ਕਾਰਨ ਜਾਂ ਗਰਮੀ ਕਰਕੇ ਇਹ ਮੱਚ ਨਾ ਸਕੇ। ਅਤੇ ਇਹਦੀ ਡਾਇਰੈਕਸ਼ਨ ਆ ਜਿਹੜੀ ਉਹ ਪੂਰਬ ਤੋਂ ਪੱਛਮ ਆ, ਪੱਛਮ ਵਾਲੇ ਪਾਸੇ ਲੱਗਦੀ ਹੈ ਜਿੱਧਰ ਧੁੱਪ ਘੱਟ ਲੱਗਦੀ ਆ।